ਹੱਥ ਤੇ ਚੱਕ ਤਾਰੇ, ਹੱਥ ਤੇ ਚੱਕ।
ਹੂੰ ਹਟ ਜਾ ਇਹਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਵੱਟ ਤੇ ਨਾ ਡਟੀਰੀ ਦਾ ਬੱਚਾ ਬੈਠਾ ਤੇ ਡਟੀਰੀਆਂ ਰੌਲਾ ਪਾਈ ਜਾਂਦੀਆਂ ਤੇ ਆ ਨਾ ਡਲੇ ਦੇ ਨਾਲ ਜਮਾਂ ਸਹਿਆ ਬੈਠਾ ਇਹ।
ਹੂੰ।
ਤੇ ਇਹਨੂੰ ਐ ਛੋਟਾ ਜਿਹਾ ਬੱਚਾ ਵੀ ਮੈਨੂੰ ਕੋਈ ਮਾਰੇ ਨਾ, ਵੱਟ ਦੇ ਨਾਲ ਸਹਿ ਕੇ ਬਹਿ ਗਿਆ ਇਹ। ਤੇ ਜਿਹੜੀ ਡਟੀਰੀ ਆ ਉਹ ਰੌਲਾ ਪਾਉਂਦੀ ਫਿਰਦੀ ਉੱਤੇ। ਪਰ ਸਭ ਤੋਂ ਹੈਰਾਨੀ ਦੀ ਗੱਲ ਤਾਂ ਇਹ ਆ ਕਿ ਜਿੰਨੇ ਵੀ ਜੀਅ ਜੰਤ ਇਸ ਧਰਤੀ ਦੇ ਉੱਤੇ ਹੈਗੇ, ਸਭ ਨੂੰ ਆਪਦੀ ਜਾਨ ਪਿਆਰੀ ਆ ਤੇ ਸਾਰੇ ਹੀ
ਇਹ ਕੀ ਕੀ ਕਰਦਾ ਹੈ?
ਆਪਦੀਆਂ ਜੂਨਾਂ ਦੇ ਵਿੱਚ ਜਿਹੜੇ ਹੈਗੇ ਸੰਤੁਸ਼ਟ ਆ। ਇੱਕ ਇੱਕੋ ਇੱਕ ਬੰਦਾ ਜਿਹੜੇ ਨੂੰ ਆਪਦੇ ਜਨਮ ਦੇ, ਆਪਦੀ ਜੂਨੀ ਦੇ ਵਿੱਚ ਸੰਤੁਸ਼ਟੀ ਹੈ ਨਹੀਂ, ਇਹ ਭਟਕਿਆ ਫਿਰਦਾ।
ਨਹੀਂ ਪਤਾ ਅਸੀਂ ਕੀ ਆਨੇ ਤੈਨੂੰ।
ਉਹ ਬੰਦਾ ਇੱਕ ਹੰਕਾਰ ਵੀ ਹੈ, ਧੌਣ ਦੇ ਵਿੱਚ ਕਿੱਲਾ ਹੀ ਬਹੁਤ ਵੱਡਾ, ਪਰ ਭਟਕਿਆ ਹੀ ਫਿਰਦਾ। ਕਦੇ ਸਪਰੇਹਾਂ ਚੱਕ ਕੇ ਪੀਂਦਾ, ਕੋਈ ਗੋਲੀਆਂ ਖਾਂਦਾ, ਕੋਈ ਫਾਹੇ ਲੈ ਕੇ ਮਰਦਾ। ਪਰ ਜਿੰਨੇ ਜੀਅ ਜੰਤ ਜਿੱਥੇ ਵੀ ਹੈਗੇ, ਬੇਸ਼ੱਕ ਦੀ ਨਾ ਉਹ ਨਾਲੀ ਦਾ ਕੀੜਾ, ਤੁਸੀਂ ਨਾਲੀ ਦੇ ਕੀੜੇ ਨੂੰ ਕੱਢ ਕੇ ਨਾਲੀ ਦੇ ਵਿੱਚੋਂ ਡੱਕਾ ਲਾ ਕੇ ਦੇਖੋ ਵੀ ਭੱਜੂਗਾ। ਉਹ ਵੀ ਬੰਦੇ ਨੂੰ ਬਹੁਤ ਕੁਝ ਸਿਖਾਉਂਦਾ ਵੀ ਮਰਨ ਨੂੰ ਤੁਸੀਂ ਕਾਹਲੇ ਆ ਤੇ ਅਸੀਂ ਤਾਂ ਆਪਦੇ ਜਨਮ ਦੇ ਵਿੱਚ, ਆਪਦੀ ਜੂਨ ਦੇ ਵਿੱਚ ਜਮਾਂ ਸੰਤੁਸ਼ਟ ਹਾਂ। ਤਾਂ ਸਾਨੂੰ ਇਹਨਾਂ ਚੀਜ਼ਾਂ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ ਕਿ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਜਿੱਥੇ ਵੀ ਅਸੀਂ ਹੈਗੇ ਹਾਂ, ਸਾਨੂੰ ਹੱਸ ਕੇ ਜਿਹੜੀ ਆਪਦੀ ਜ਼ਿੰਦਗੀ ਬਿਤਾਉਣੀ ਚਾਹੀਦੀ ਆ, ਜਿੱਥੇ ਵੀ ਸਾਡੀ ਡਿਊਟੀ ਲੱਗੀ ਆ।
ਹੂੰ, ਦੇਖੀ। ਹੂੰ, ਦੇਖੀ ਕਿਆ ਜਿਹਾ ਕਹਿੰਦਾ।
ਤੇ ਨੰਨਾ ਜਿਹਾ ਜੀ ਆ ਇਹ ਛੋਟਾ ਜਿਹਾ, ਵੇਖੀ ਹਜੇ ਇਹਦੇ ਖੰਭ ਵੀ ਨਹੀਂ ਪੂਰੇ ਆਏ।
ਦੇਖੀ ਕਿਵੇਂ ਢਿੱਲਾ ਕਿਉਂ ਹੈ?
ਆ ਬੈਠਣੀ ਨੂੰ ਹੀ ਆ।
ਹੂੰ।
ਤੇ ਇਹਦੀ ਮਾਂ ਜਿਹੜੀ ਰੌਲਾ ਪਾਈ ਜਾਂਦੀ, ਉਹਨੂੰ ਐ ਵੀ ਛੇੜੋ ਨਾ, ਤੇ ਆਪਾਂ ਇਹਨੂੰ ਰੱਖ ਦਿੰਦੇ ਹਾਂ ਬੋਝ ਕੇ ਵਿਚਾਰੇ ਨੂੰ।
ਹੂੰ।
ਬਹਿ ਜਾ ਇੱਥੇ।
ਹੂੰ।
ਤੇ ਨਹੀਂ ਤਾਂ ਪਾਣੀ ਨਾਲ ਇਹ ਪਾਣੀ ਦੇ ਵਿੱਚ ਡੁੱਗ ਡਿੱਗ ਡਿੱਗ ਪਿਆ ਨਾ, ਫਿਰ ਮਰ ਸਕਦਾ ਨਾ। ਹਾਂ, ਬਸ ਲੈ ਜਾਣਗਾ।